ਡਿਟੈਕਟਿਵ ਸ਼ੇਰ ਸਿੰਘ: ਚੰਡੀਗੜ੍ਹ ਦੀਆਂ ਛਾਂਵਾਂ। ਚੰਡੀਗੜ੍ਹ ਦੀਆਂ ਚੌੜੀਆਂ ਸੜਕਾਂ, ਹਰੇ ਭਰੇ ਬਾਗ ਤੇ ਸੁਥਰੀਆਂ ਮਾਰਕੀਟਾਂ, ਇਹ ਸ਼ਹਿਰ ਆਪਣੀ ਖੂਬਸੂਰਤੀ ਲਈ ਮਸ਼ਹੂਰ ਸੀ। ਪਰ ਇੱਕ ਰਾਤ ਸੈਕਟਰ 17 ਦੇ ਇੱਕ ਮਸ਼ਹੂਰ ਜੁਐਲਰ ਰਾਹੁਲ ਸੋਨੀ ਦੀ ਰਹੱਸਮਈ ਹੱਤਿਆ ਨਾਲ ਸਾਰਾ ਸ਼ਹਿਰ ਕੰਬ ਗਿਆ। ਡਿਟੈਕਟਿਵ ਸ਼ੇਰ ਸਿੰਘ, ਜੋ ਆਪਣੇ ਤਿੱਖੇ ਅੰਦਾਜ਼ ਤੇ ਸੁੱਧੀ ਅਕਲ ਲਈ ਮਸ਼ਹੂਰ ਸੀ, ਨੂੰ ਕੇਸ ਹਵਾਲੇ ਕੀਤਾ ਗਿਆ। ਉਹ ਆਪਣੀ ਜ਼ਿਪ ਵਾਲੀ ਬਾਈਕ ਤੇ ਸੈਕਟਰ 17 ਪਹੁੰਚਦਾ ਹੈ। ਜੁਐਲਰ ਦੀ ਦੁਕਾਨ ਅੰਦਰੋਂ ਬੰਦ ਸੀ, ਪਰ ਤਾਲਾ ਬਾਹਰੋਂ ਟੁੱਟਿਆ ਹੋਇਆ ਦਿਖਦਾ ਸੀ। "ਇਹ ਤਾਲਾ ਬਾਅਦ ਵਿੱਚ ਤੋੜਿਆ ਗਿਆ ਹੈ, ਅਸਲ ਕਤਲ ਪਹਿਲਾਂ ਹੋਇਆ ਸੀ," ਸ਼ੇਰ ਸਿੰਘ ਨੇ ਸੋਚਿਆ। ਸ਼ੇਰ ਸਿੰਘ ਨੂੰ ਮੌਕੇ ਤੋਂ ਤਿੰਨ ਅਜੀਬ ਗੱਲਾਂ ਮਿਲੀਆਂ। 1. ਫਰਸ਼ ਤੇ ਸੁੰਘਣ ਵਾਲਾ ਪਾਊਡਰ, ਜੋ ਕਿ ਆਮ ਤੌਰ ਤੇ ਸਰਕਸਾਂ ਵਿੱਚ ਵਰਤਿਆ ਜਾਂਦਾ ਹੈ। 2. ਇੱਕ ਪੁਰਾਣਾ ਟਿਕਟ, ਚੰਡੀਗੜ੍ਹ ਤੋਂ ਸ਼ਿਮਲਾ ਬੱਸ ਦਾ। 3. ਦੀਵਾਰ ਤੇ ਲਿਖਿਆ ਇੱਕ ਅਧੂਰਾ ਸ਼ਬਦ, ਰਾਹ। ਤਿੰਨ ਲੋਕਾਂ ਨੂੰ ਪੁਲਿਸ ਨੇ ਘੇਰਿਆ। 1. ਨੀਲਮ, ਸੇਲਜ਼ ਗਰਲ, ਆਖਰੀ ਵਾਰ ਉਸ ਨੂੰ ਦੁਕਾਨ ਵਿੱਚ ਦੇਖਿਆ ਗਿਆ ਸੀ। 2. ਰਾਜੀਵ, ਬਿਜ਼ਨਸ ਰਾਈਵਲ, ਜੋ ਲੰਮੇ ਸਮੇਂ ਤੋਂ ਜੁਐਲਰ ਨਾਲ ਟੱਕਰ ਖਾ ਰਿਹਾ ਸੀ। 3. ਕਮਲ, ਜੁਐਲਰ ਦਾ ਮਿੱਤਰ, ਸਰਕਸ ਵਿੱਚ ਕੰਮ ਕਰਦਾ ਸੀ, ਜਿਸ ਦੇ ਕੱਪੜਿਆਂ 'ਚੋਂ ਸੁੰਘਣ ਵਾਲਾ ਪਾਊਡਰ ਮਿਲ ਸਕਦਾ ਸੀ। ਜਦੋਂ ਸ਼ੇਰ ਸਿੰਘ ਨੇ ਕਮਲ ਨੂੰ ਫੜਿਆ, ਉਸ ਨੇ ਕਿਹਾ, "ਹਾਂ, ਮੈਂ ਉੱਥੇ ਸੀ, ਪਰ ਮੈਨੂੰ ਰਾਹੁਲ ਪਹਿਲਾਂ ਹੀ ਮਰਾ ਮਿਲਿਆ। ਮੈਂ ਡਰ ਕੇ ਭੱਜ ਗਿਆ।" ਫਿਰ ਸ਼ੇਰ ਸਿੰਘ ਨੂੰ ਯਾਦ ਆਇਆ, ਦੀਵਾਰ ਤੇ ਲਿਖਿਆ ਰਾਹ। ਕੀ ਇਹ ਰਾਜੀਵ ਸੀ? ਪਰ ਅਚਾਨਕ ਰਾਜੀਵ ਕੋਲ ਮਜ਼ਬੂਤ ਅਲੀਬਾਈ ਸੀ। ਉਹ ਉਸ ਵੇਲੇ ਪੰਚਕੂਲਾ ਵਿੱਚ ਇੱਕ ਬਿਜ਼ਨਸ ਮੀਟਿੰਗ ਵਿੱਚ ਸੀ। ਸ਼ੇਰ ਸਿੰਘ ਨੇ ਬੱਸ ਟਿਕਟ ਦੀ ਜਾਂਚ ਕੀਤੀ। ਉਸ ਤੇ ਨੀਲਮ ਦੇ ਹੱਥਾਂ ਦੀਆਂ ਛਾਪਾਂ ਮਿਲੀਆਂ। ਜਦੋਂ ਉਸਨੇ ਨੀਲਮ ਨੂੰ ਪੁੱਛਿਆ, ਉਹ ਰੋਣ ਲੱਗੀ, "ਮੈਂ ਸਿਰਫ ਉਸ ਦਿਨ ਸ਼ਿਮਲਾ ਜਾਣ ਦੀ ਸੋਚੀ ਸੀ, ਪਰ ਮੈਂ ਕਿਸੇ ਨੂੰ ਨਹੀਂ ਮਾਰਿਆ।" ਸ਼ੇਰ ਸਿੰਘ ਹੁਣ ਪੂਰੀ ਤਰ੍ਹਾਂ ਉਲਝ ਗਿਆ ਸੀ। ਸ਼ੇਰ ਸਿੰਘ ਨੇ ਫਿਰ ਇੱਕ ਛੋਟੀ ਗੱਲ ਫੜੀ। ਜਦੋਂ ਕਮਲ ਨੇ ਕਿਹਾ ਸੀ ਕਿ ਉਹ ਮੌਕੇ ਤੇ ਗਿਆ ਸੀ, ਉਸਨੇ ਬਿਆਨ ਦਿੱਤਾ ਕਿ ਲਾਸ਼ ਫਰਸ਼ ਤੇ ਪਈ ਸੀ, ਪਰ ਸੱਚਾਈ ਇਹ ਸੀ ਕਿ ਲਾਸ਼ ਕੁਰਸੀ ਤੇ ਮਿਲੀ ਸੀ। "ਤੂੰ ਉੱਥੇ ਸੀ ਜਦੋਂ ਕਤਲ ਹੋਇਆ," ਸ਼ੇਰ ਸਿੰਘ ਗਰਜਿਆ। ਅੰਤ ਵਿੱਚ ਕਮਲ ਨੇ ਮੰਨ ਲਿਆ। ਰਾਹੁਲ ਉਸ ਦੇ ਸਰਕਸ ਵਿੱਚ ਪੈਸੇ ਲਗਾਉਣ ਤੋਂ ਇਨਕਾਰ ਕਰ ਰਿਹਾ ਸੀ। ਗੁੱਸੇ ਵਿੱਚ ਕਮਲ ਨੇ ਉਸ ਦੀ ਹੱਤਿਆ ਕੀਤੀ ਅਤੇ ਤਾਲਾ ਬਾਅਦ ਵਿੱਚ ਤੋੜ ਕੇ ਭਰਮਾਉਣ ਵਾਲਾ ਨਾਟਕ ਰਚਿਆ। ਸ਼ਹਿਰ ਦੇ ਲੋਕਾਂ ਨੇ ਰਾਹਤ ਦੀ ਸਾਹ ਲਈ। ਸੈਕਟਰ 17 ਫਿਰ ਰੌਣਕਾਂ ਨਾਲ ਭਰ ਗਿਆ। ਸ਼ੇਰ ਸਿੰਘ ਨੇ ਆਪਣੀ ਪਗੜੀ ਠੀਕ ਕਰਕੇ ਮੁਸਕਰਾਇਆ। ਚੰਡੀਗੜ੍ਹ ਜਿਵੇਂ ਸ਼ਹਿਰਾਂ ਵਿੱਚ ਅਪਰਾਧ ਛਾਵਾਂ ਵਾਂਗ ਲੁਕਦੇ ਹਨ, ਪਰ ਸੱਚ ਹਮੇਸ਼ਾ ਸੂਰਜ ਵਾਂਗ ਨਿਕਲਦਾ ਹੈ।